ਹਾਂ। ਖੈਰ, ਜਿਵੇਂ ਆਪਾਂ ਦੱਸਿਆ ਸੀ ਆਪ ਸਭ ਨੂੰ ਕਿ ਸਾਡੇ ਨਾਲ ਕੈਨਬਰਾ ਗੁਰੂ ਘਰ ਤੋਂ ਜੁੜਨਗੇ ਸਾਡੇ ਸੇਵਾਦਾਰ ਸਿੰਘ ਤੇ ਜਿਹੜੇ ਪ੍ਰਬੰਧਕੀ ਕਮੇਟੀ ਆ ਉਹਨਾਂ ਦੇ ਕੁਝ ਨੁਮਾਇੰਦੇ, ਤੇ ਉੱਥੇ ਕੀ ਕੁਝ ਵਾਪਰ ਰਿਹਾ ਤੇ ਇਹਦੇ ਬਾਰੇ ਆਪਾਂ 10-15 ਮਿੰਟ ਗੱਲ ਕਰਾਂਗੇ। ਸੋ ਮੇਰੇ ਨਾਲ ਪ੍ਰਭਦੀਪ ਸਿੰਘ ਜੁੜ ਚੁੱਕੇ ਨੇ ਤੇ ਮੈਂ ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਦੀਪ ਜੀ, ਕੀ ਹਾਲ ਚਾਲ? ਠੀਕ ਠਾਕ ਹੋ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਲਿਸਨਰਸ ਨੂੰ ਗੁਰੂ ਪਿਆਰੀ ਫਤਿਹ। ਔਰ ਜੀ ਚੜ੍ਹਦੀ ਕਲਾ ਜੀ, ਆਪ ਜੀ ਦੇ ਕੀ ਹਾਲ ਚਾਲ?
ਠੀਕ ਹੈ, ਬਹੁਤ ਵਧੀਆ। ਤੇ ਦਿਲਮੋਹਨ ਜੀ ਆਏ ਹੋਏ ਨੇ, ਦਿਖਾਈ ਨਹੀਂ ਦੇ ਰਹੇ, ਨਾਲੇ ਮਿਊਟ ਵੀ ਕੀਤਾ ਹੋਇਆ ਆ। ਤੇ ਹਾਂਜੀ, ਆ ਗਏ ਨੇ। ਹਾਂ, ਮੈਂ ਉਹਨਾਂ ਨੂੰ ਵੀ ਪ੍ਰੋਗਰਾਮ 'ਚ ਸ਼ਾਮਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕੀ ਹਾਲ ਚਾਲ ਹੈ?
ਜੀ ਜੀ, ਬਖਸ਼ਿਸ਼ ਜੀ, ਬਹੁਤ ਰਹਿਮਤ ਹੈ ਪਰਮੇਸ਼ਰ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ। ਅੱਛਾ, ਪਹਿਲਾਂ ਤਾਂ ਮੈਨੂੰ ਲੱਗਦਾ ਕਿ ਠੰਡ ਬਹੁਤ ਪੈ ਰਹੀ ਹੈ ਕੈਨਬਰਾ ਦੇ ਵਿੱਚ। ਅੱਜ -2 ਦੱਸ ਰਹੇ ਸੀ ਠੰਡੂ ਰਾਮ ਜੀ, ਠੀਕ ਹੈ? ਮੈਂ ਕਿਹਾ ਕਨਫਰਮ ਕਰ ਲਈਏ।
ਹਾਂ, ਬਿਲਕੁਲ ਠੀਕ ਹੈ ਜੀ। ਇਹ ਹੁਣ ਕੈਨਬਰਾ ਦੀਆਂ ਜਿਹੜੀਆਂ ਸਰਦੀਆਂ ਸ਼ੁਰੂ ਹੋ ਗਈਆਂ ਨੇ ਜੀ, ਹੁਣ ਸਾਡਾ ਜਿਹੜਾ ਉਹ ਨੈਗੇਟਿਵ ਟੈਂਪਰੇਚਰ ਜਿਹੜਾ ਹੁਣ ਅੱਗੋਂ ਕੰਟੀਨਿਊ ਰਹਿਣਾ, ਪਰ ਬਹੁਤ ਵਧੀਆ ਜੀ। ਇਹ ਇੱਕ ਠੰਡਾ ਮੌਸਮ ਵੀ ਬਹੁਤ ਜ਼ਰੂਰੀ ਹੈ, ਕੈਨਬਰਾ ਦੀ ਇਸੇ 'ਚ ਹੀ ਬਿਊਟੀ ਹੈ ਜੀ।
ਹਾਂਜੀ ਹਾਂਜੀ, ਨਹੀਂ ਕੈਨਬਰਾ ਦੇ ਵਿੱਚ ਫਿਰ ਫੁੱਲ ਤਾਂ ਹੀ ਖਿੜਨੇ ਨੇ ਜਿਹੜੇ ਫਲਾਵਰ ਫੈਸਟੀਵਲ ਸਪਰਿੰਗ ਚ ਆਉਣਾ ਆ। ਠੀਕ ਹੈ ਜੀ। ਤੇ ਪਿਆਰਿਓ, ਪਹਿਲਾਂ ਤਾਂ ਜਿਹੜੀ ਇੱਕ ਬੜੀ ਇੰਪੋਰਟੈਂਟ ਗੱਲ ਇਹ ਕਰਨੀ ਹੈ ਕਿ ਕੁਝ ਸਰਕਾਰੀ ਅਨਾਉਂਸਮੈਂਟਸ ਹੋਈਆਂ ਨੇ ਤੇ ਜਿਹੜੇ ਤੁਸੀਂ ਸਾਡੇ ਨਾਲ ਸ਼ੇਅਰ ਵੀ ਕੀਤਾ ਸੀ, ਜਿਸ ਕਰਕੇ ਆਪਾਂ ਮੇਨ ਅੱਜ ਗੱਲਬਾਤ ਕਰ ਰਹੇ ਹਾਂ। ਸੋ ਤੁਸੀਂ ਕੁਝ ਚਾਨਣਾ ਪਾਓ ਕਿ ਉਹ ਕਿਹੜੀ ਚੰਗੀ ਖਬਰ ਹੈ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨ ਜਾ ਰਹੇ ਹੋ।
ਹਾਂਜੀ ਭਾਈ ਸਾਹਿਬ, ਮੈਂ ਇਸ ਬਾਰੇ ਜਿਹੜੇ ਪੰਜ ਕਕਾਰਾਂ ਦੇ ਉੱਤੇ ਆਪਣੇ ACT ਦੇ ਵਿੱਚ ਪਾਲਿਸੀ ਅਪਰੂਵ ਹੋਈ ਹੈ, it's a big milestone ਜੀ ਇੱਥੇ ACT ਦੇ ਵਿੱਚ ਘੱਟ ਤੋਂ ਘੱਟ। ਤੇ ਮੈਂ ਦਿਲਮੋਹਨ ਭਾਜੀ ਨੂੰ ਰਿਕੁਐਸਟ ਕਰੂੰਗਾ ਕਿ ਉਹ ਸੰਗਤ ਨੂੰ ਡਿਟੇਲ 'ਚ ਇਨਫੋਰਮੇਸ਼ਨ ਦੇਣ। ਹਾਂਜੀ।
ਜੀ ਦਿਲਮੋਹਨ।
ਜ਼ਰੂਰ ਜੀ। ਵੀਰ ਜੀ, ਇੱਦਾਂ ਆ ਕਿ ਵੀ ਇਹ ਜਿਹੜੀ ਅਸੀਂ ਇੱਕ ਦਿਸ਼ਾ ਨਿਰਦੇਸ਼ ਨੇ, ਜਿਹਨੂੰ ਕਿ ਅਸੀਂ ਗਾਈਡਲਾਈਨਸ ਕਹਿੰਦੇ ਆ, ਅਸੀਂ ਪਿਛਲੇ ਕਾਫੀ ਸਮੇਂ ਤੋਂ ਕੈਨਬਰਾ ਦੀ ਸਰਕਾਰ ਦੇ ਨਾਲ, ਇੱਥੇ ਦੇ ਸਿੱਖਿਆ ਵਿਭਾਗ ਦੇ ਨਾਲ ਜਿਹੜਾ ਉਹ ਗੱਲਬਾਤ ਕਰ ਰਹੇ ਸੀਗੇ। ਜਿਵੇਂ ਕਿ ਇਹ ਇਕੱਲਾ ਆਸਟ੍ਰੇਲੀਆ ਜਾਂ ਇਕੱਲਾ ਕੈਨਬਰਾ ਨਹੀਂ, ਮੈਨੂੰ ਲੱਗਦਾ ਪੂਰੀ ਦੁਨੀਆ ਦੇ ਵਿੱਚ ਜਿਹੜੇ ਸਾਡੇ ਸਿੱਖ ਬੱਚੇ ਨੇ ਉਹ ਇਹਨਾਂ ਜਿਹੜੇ ਨੇ ਚੈਲੰਜਸ ਨੂੰ ਫੇਸ ਕਰਦੇ ਨੇ ਬੜਾ ਰੈਗੂਲਰਲੀ। ਅਸੀਂ ਜਿਹੜਾ ਇਹ ਗੋ ਥਰੂ ਹੁੰਦੇ ਆ। ਮੈਂ ਆਪ ਕੈਨਬਰਾ ਦੇ ਵਿੱਚ ਪਿਛਲੇ 15-20 ਸਾਲਾਂ ਦੇ ਸਮੇਂ ਦੇ ਦੌਰਾਨ ਮੇਰੇ ਖਿਆਲ ਨਾਲ 20-25 ਵਾਰੀ ਸਕੂਲਾਂ 'ਚ ਬੱਚਿਆਂ ਦੇ ਨਾਲ, ਮਾਤਾ-ਪਿਤਾ ਦੇ ਨਾਲ ਵਿਜ਼ਿਟ ਕੀਤੀ, ਜਿੱਥੇ ਜਾ ਕੇ ਸਾਨੂੰ ਆਪਣੀ ਹੋਂਦ ਨੂੰ ਸਮਝਾਉਣਾ ਪੈ ਰਿਹਾ ਹੈ ਸਕੂਲਾਂ ਨੂੰ ਕਿ ਸਾਡੇ ਬੱਚੇ ਕੇਸ ਕਿਉਂ ਰੱਖਦੇ ਨੇ, ਸਾਡੇ ਬੱਚੇ ਦਾੜ੍ਹੀ ਕਿਉਂ ਰੱਖਦੇ ਨੇ। ਜਿੱਦਾਂ ਹੀ ਬੱਚੇ ਹਾਈ ਸਕੂਲ 'ਚ ਜਾਂਦੇ ਨੇ ਤਾਂ ਟੀਚਰ ਜਿਹੜੇ ਉਹ ਕਹਿਣਾ ਸ਼ੁਰੂ ਕਰ ਦਿੰਦੇ ਨੇ, ਸਾਡੀ ਜਿਹੜੀ ਹੈ ਉਹ ਡਰੈਸ ਕੋਡ ਪਾਲਿਸੀ ਦਾ ਹਿੱਸਾ ਹੈ ਕਿ ਵੀ ਤੁਸੀਂ ਆਪਣੀ ਦਾੜ੍ਹੀ ਸ਼ੇਵ ਕਰਕੇ ਆਓ।
ਜੀ, ਜੀ।
ਸਾਨੂੰ ਜਾ ਜਾ ਕੇ ਉਹਨਾਂ ਨੂੰ ਸਮਝਾਉਣਾ ਪੈ ਰਿਹਾ ਸੀਗਾ। ਸੋ ਉੱਥੋਂ ਦੀ ਫਿਰ ਜਿਹੜਾ ਅਸੀਂ ਚਲੋ ਇੰਡੀਵਿਜੂਅਲੀ ਇੱਕ ਇੱਕ ਕੱਲੇ ਕੱਲੇ ਸਕੂਲਾਂ 'ਚ ਜਾ ਜਾ ਕੇ ਸਮਝਾਉਣ ਦੀ, ਹੋਰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਤੇ 2023 ਤੋਂ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਸੀ ਜੀ ਸਿੱਖਿਆ ਵਿਭਾਗ ਦੇ ਨਾਲ ਕਿ ਅਸੀਂ ਤੁਹਾਡੇ ਨਾਲ ਬੈਠ ਕੇ ਇੱਕ ਦਿਸ਼ਾ ਨਿਰਦੇਸ਼ ਜਾਰੀ ਕਰਾਉਣਾ ਚਾਹੁੰਦੇ ਹਾਂ, ਜਿਹੜੇ ਕਿ ਇਕੱਲੇ ਇੱਕ ਇੱਕ ਸਕੂਲ ਦੇ ਨਾਲ ਨਾ ਹੋਣ, ਜਿਹੜੇ ਕਿ ਸਿੱਖਿਆ ਵਿਭਾਗ ਦੇ ਵੱਲੋਂ ਹੀ ਜਾਰੀ ਕੀਤੇ ਜਾਣ ਤੇ ਸਾਰੇ ਸਕੂਲ ਇਹਦੇ ਵਿੱਚ ਸ਼ਮੂਲੀਅਤ ਕਰਨ। ਤੇ ਇੱਥੇ ਫਿਰ ਅਸੀਂ ਜਿਹੜਾ ਇਹਦੇ ਵਿੱਚ ਲੰਬਾ ਸਫ਼ਰ ਹੈ ਜੀ, 2 ਸਾਲ ਦਾ ਸਮਾਂ ਲੱਗਿਆ ਹੈ। ਅਸੀਂ ਕਾਫੀ ਦੇਰ ਉਹਨਾਂ ਨਾਲ ਮੀਟਿੰਗਾਂ ਕਰਦੇ ਰਹੇ ਹਾਂ। ਇੱਕ ਵਰਕਿੰਗ ਗਰੁੱਪ ਬਣਾਇਆ ਗਿਆ। ਉਸ ਵਰਕਿੰਗ ਗਰੁੱਪ ਦੇ ਵਿੱਚ ਬੈਠ ਕੇ ਸਿੱਖਿਆ ਵਿਭਾਗ ਦੇ ਸਹਿਯੋਗ ਨਾਲ ਬਹੁਤ ਜ਼ਿਆਦਾ ਉਹਨਾਂ ਨੇ ਸਾਨੂੰ ਸਾਥ ਦਿੱਤਾ, ਉਹਨਾਂ ਨੇ ਸਾਡੀਆਂ ਸਾਰੀਆਂ ਗੱਲਾਂ ਸੁਣੀਆਂ। ਉਹਨਾਂ ਵਾਸਤੇ ਵੀ ਇਹਦੇ ਵਿੱਚ ਬੜੀਆਂ ਮੁਸ਼ਕਲਾਂ ਸੀਗੀਆਂ। ਉਹ ਸਮਝਣਾ ਚਾਹੁੰਦੇ ਸੀ ਕਿ ਵੀ ਜੇ ਇੱਕ ਬੱਚਾ ਅੰਮ੍ਰਿਤਧਾਰੀ ਹੈ ਤੇ ਇੱਕ ਸਿੱਖ ਬੱਚਾ ਅੰਮ੍ਰਿਤਧਾਰੀ ਨਹੀਂ ਹੈ, ਇਹਨਾਂ ਦੋਨਾਂ ਦੇ ਵਿੱਚ ਫਰਕ ਕੀ ਹੈ? ਜੀ। ਤੋ ਉਹ ਵੀ ਸਾਨੂੰ ਉਹਨਾਂ ਨੂੰ ਸਮਝਾਉਣਾ ਪਿਆ ਕਿ ਕਿਹੜੇ ਬੱਚੇ ਜਿਹੜੇ ਨੇ ਉਹ ਪੰਜੋਂ ਕਕਾਰਾਂ ਚੋਂ ਇੱਕ ਕਕਾਰ ਪਾ ਕੇ ਆਉਣਗੇ, ਕਿਹੜੇ ਬੱਚੇ ਜਿਹੜੇ ਨੇ ਉਹ ਪੰਜੋਂ ਕਕਾਰ ਪਾ ਕੇ ਆਉਣਗੇ। ਜੀ। ਸੋ ਏਦਾਂ ਕਰਕੇ ਅਸੀਂ ਫਿਰ ਉਹਨਾਂ ਦੀਆਂ ਬੜੀਆਂ ਕੰਸਲਟੇਸ਼ਨਸ ਜਿਹੜੀਆਂ ਸੀਗੀਆਂ, ਅਸੀਂ ਲਾਸਟ ਈਅਰ ਇਹ ਸਾਰੇ ਸਫ਼ਰ 'ਚ ਚੱਲਦਿਆਂ ਹੋਇਆਂ ਅਸੀਂ ਉਹਨਾਂ ਨੂੰ ਫਿਰ ਜਿਹੜਾ ਨਿਯੋਤਾ ਦਿੱਤਾ ਸੀ ਕਿ ਤੁਸੀਂ ਸਾਡੇ ਕੈਨਬਰਾ ਗੁਰੂ ਘਰ ਦੇ ਵਿੱਚ ਆਓ, ਇੱਥੇ ਆ ਕੇ ਅਸੀਂ ਤੁਹਾਡੀ ਜਿਹੜੀ ਸਾਡੀ ਸਮੂਹਿਕ ਸਿੱਖ ਸੰਗਤ ਹੈਗੀ ਹੈ, ਅਸੀਂ ਤੁਹਾਡੀ ਸਾਰਿਆਂ ਨਾਲ ਵਾਰਤਾਲਾਪ ਕਰਾਵਾਂਗੇ, ਵਨ ਔਨ ਵਨ ਡਿਸਕਸ਼ਨ ਕਰਾਵਾਂਗੇ, ਤਾਂ ਫਿਰ ਤੁਹਾਨੂੰ ਸਮਝ ਆਏਗੀ ਕਿ ਸਾਡੀਆਂ ਲੋੜਾਂ ਕੀ ਨੇ। ਤੇ ਪਹਿਲਾਂ ਤਾਂ ਵਰਕਿੰਗ ਗਰੁੱਪ ਨਾਲ ਅਸੀਂ 1 ਸਾਲ ਉਹਨਾਂ ਨਾਲ ਬੈਠ ਕੇ ਕੰਮ ਕੀਤਾ। ਫਿਰ 1 ਸਾਲ ਕੰਮ ਕਰਨ ਤੋਂ ਬਾਅਦ ਅਸੀਂ ਉਸ 1 ਸਾਲ ਦੇ ਸਫ਼ਰ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀਆਂ ਤੋਂ ਵੀ ਸਲਾਹ ਲਈ ਵੀ ਇਹਨੂੰ ਅਸੀਂ ਕਿਵੇਂ ਸੁਚੱਜੇ ਢੰਗ ਨਾਲ ਅੱਗੇ ਚਲਾ ਸਕਦੇ ਹਾਂ। ਤਾਂ ਫਿਰ ਜਿਹੜਾ ਕਿ ਉਸ ਤੋਂ ਬਾਅਦ ਅਸੀਂ ਲਾਸਟ ਈਅਰ ਜਿਹੜੀ ਉਹ ਵਰਕਸ਼ਾਪ ਕੀਤੀ, ਉਹਦੇ ਵਿੱਚ ਅਸੀਂ ਇਹਨਾਂ ਦੇ ਨੁਮਾਇੰਦਿਆਂ ਨੂੰ ਗੁਰਦੁਆਰੇ ਨਿਯੋਤਾ ਦਿੱਤਾ, ਉਹਨਾਂ ਨੂੰ ਬੁਲਾਇਆ, ਉਹ ਆਏ। ਅਸੀਂ ਕੈਨਬਰਾ ਗੁਰੂ ਘਰ ਦੇ ਵਿੱਚ ਫਿਰ ਉਹਨਾਂ ਨੂੰ, ਬੱਚਿਆਂ ਨੂੰ ਅਲੱਗ ਕਰ ਦਿੱਤਾ ਤੇ ਮਾਤਾ ਪਿਤਾ ਨੂੰ ਅਲੱਗ ਕਰ ਦਿੱਤਾ ਤੇ ਉਹਨਾਂ ਦੇ ਨੁਮਾਇੰਦਿਆਂ ਨੇ ਬੱਚਿਆਂ ਨਾਲ ਵੱਖਰੀ ਗੱਲਬਾਤ ਕੀਤੀ। ਉਹ ਵੀ ਬੱਚਿਆਂ ਨੂੰ ਵੀ ਅਸੀਂ ਜਿਹੜੇ ਛੋਟੇ ਬੱਚੇ ਸੀ, ਜਿਹੜੇ ਕਿ ਹਾਲੇ ਪ੍ਰਾਇਮਰੀ ਸਕੂਲ ਜਾਂਦੇ ਨੇ, ਉਹਨਾਂ ਦੇ ਵੱਖਰੇ ਬਣਾਏ, ਜਿਹੜੇ ਹਾਈ ਸਕੂਲ ਜਾਂਦੇ ਸੀ ਉਹਨਾਂ ਦੇ ਵੱਖਰੇ ਬਣਾਏ ਤੇ ਮਾਤਾ ਪਿਤਾ ਦੇ ਵੱਖਰੇ ਗਰੁੱਪ ਬਣਾ ਕੇ ਫਿਰ ਸਿੱਖਿਆ ਵਿਭਾਗ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨਾਲ ਅਸੀਂ ਉਹਨਾਂ ਦੀ ਗੱਲ ਕਰਵਾਈ ਕਿ ਸਾਡੀਆਂ ਲੋੜਾਂ ਕੀ ਨੇ, ਸਾਡੇ ਚੈਲੰਜਸ ਕੀ ਨੇ ਤੇ ਅਸੀਂ ਤੁਹਾਡੇ ਤੋਂ ਕੀ ਮੰਗ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਕਿਵੇਂ ਆਪਣੇ ਸਕੂਲਾਂ ਦੇ ਵਿੱਚ ਚੰਗੀ ਤਰ੍ਹਾਂ ਇੰਪਲੀਮੈਂਟ ਕਰ ਸਕਦੇ ਹੋ।
ਜੀ ਜੀ।
ਉਹ ਜਿਹੜਾ ਸੀ ਇੱਕ ਬੜਾ ਵੱਡਾ ਇਵੈਂਟ ਸੀਗਾ ਸਾਡੇ ਕੈਨਬਰਾ ਗੁਰੂ ਘਰ ਦੇ ਵਿੱਚ ਆਰਗੇਨਾਈਜ਼ ਕੀਤਾ ਗਿਆ। ਉੱਥੋਂ ਉਹਨਾਂ ਨੂੰ ਕਾਫੀ ਫੇਰ ਸਮਝ ਆ ਗਈ ਕਿ ਵੀ ਸਿੱਖਾਂ ਦੀਆਂ ਅਸਲ ਦੇ ਵਿੱਚ ਲੋੜਾਂ ਕੀ ਨੇ।
ਲੋੜਾਂ ਕੀ ਆ। ਜੀ ਜੀ।
ਤੇ ਉੱਥੋਂ ਫਿਰ ਉਹਨਾਂ ਨੂੰ ਬਹੁਤ ਕਲੈਰਿਟੀ ਹੋ ਗਈ ਸੀ ਹੋਰ ਵੀ, ਕਿਉਂਕਿ ਇੱਥੇ ਉਹਨਾਂ ਨੇ ਫਿਰ ਕੱਲੇ ਕੱਲੇ ਬੱਚੇ ਨਾਲ ਆਪ ਗੱਲ ਕੀਤੀ। ਉਹ ਪਹਿਲਾਂ ਤਾਂ ਸਿਰਫ ਸਾਡੇ ਨਾਲ, ਮੇਰੇ ਨਾਲ ਕੱਲੇ ਨਾਲ ਗੱਲ ਕਰ ਰਹੇ ਸੀਗੇ। ਸੋ ਉੱਥੋਂ ਉਹਨਾਂ ਨੂੰ ਸਮਝ ਆ ਗਈ ਕਿ ਵੀ ਹੁਣ ਅਸੀਂ ਇਹਨਾਂ ਸਾਰੇ ਬੱਚਿਆਂ ਦੀਆਂ ਜਿਹੜੀਆਂ ਲੋੜਾਂ ਸੀ, ਉਹਨਾਂ ਨੇ ਕੱਲੇ ਕੱਲੇ ਬੱਚੇ ਦੀਆਂ ਗੱਲਾਂ ਸੁਣੀਆਂ, ਉਹਦੇ ਨੋਟਸ ਬਣਾਏ। ਫਿਰ ਉਸ ਤੋਂ ਬਾਅਦ ਸਾਡਾ 1 ਸਾਲ ਦਾ ਸਮਾਂ ਹੋਰ ਲੱਗਿਆ, ਕਿਉਂਕਿ ਆਬਵੀਅਸ ਗੱਲ ਸੀਗੀ ਕਿ ਵੀ ਉਹ ਗੱਲਾਂ ਜਿਹੜੀਆਂ ਬੱਚਿਆਂ ਨੇ ਕੀਤੀਆਂ ਸੀ, ਉਹ ਸਾਰੀਆਂ ਗੱਲਾਂ ਉਹਨਾਂ ਦੀ ਸਮਝ ਵਿੱਚ ਨਹੀਂ ਸੀ ਆਉਣੀਆਂ। ਫਿਰ ਸਾਨੂੰ ਉਹ ਨੋਟਸ ਜਿਹੜੇ ਨੇ ਉਹਨਾਂ ਨਾਲ ਬੈਠ ਕੇ ਕੱਲੇ ਕੱਲੇ ਨੋਟਸ ਨੂੰ ਅਸੀਂ ਉਹਨਾਂ ਨਾਲ ਬੈਠ ਕੇ ਵਿਚਾਰਿਆ ਕਿ ਤੁਸੀਂ ਜਿਹੜੀ ਮਾਤਾ ਪਿਤਾ ਨੇ ਤੁਹਾਨੂੰ ਇੱਥੇ ਫੀਡਬੈਕ ਦਿੱਤੀ ਹੈ, ਬੱਚਿਆਂ ਨੇ ਫੀਡਬੈਕ ਦਿੱਤੀ ਹੈ, ਇਹਨੂੰ ਫਿਰ ਅਸੀਂ ਬੈਠ ਕੇ ਉਹਨਾਂ ਨਾਲ ਵਿਚਾਰ ਕਰਦੇ ਹੋਏ ਅਲਟੀਮੇਟਲੀ ਜੀ ਅਕਾਲ ਪੁਰਖ ਦੀ ਅਪਾਰ ਰਹਿਮਤ ਦੇ ਨਾਲ ਅਸੀਂ 29 ਮਈ 2025 ਨੂੰ ਇਹ ਜਿਹੜੀਆਂ ਗਾਈਡਲਾਈਨਸ ਨੇ ਆਫੀਸ਼ੀਅਲੀ ਜਿਹੜੀਆਂ ਨੇ ਸਿੱਖਿਆ ਵਿਭਾਗ ਦੀ ਸਹਾਇਤਾ ਔਰ ਸਹਿਯੋਗ ਦੇ ਨਾਲ ਅਸੀਂ ਉਹ ਕੈਨਬਰਾ ਆਸਟ੍ਰੇਲੀਆ ਦੀ ਰਾਜਧਾਨੀ ਵਿੱਚ ਉਹ ਲਾਗੂ ਕਰਾ ਦਿੱਤੀਆਂ ਨੇ ਜੀ। ਹੁਣ ਅੱਜ ਤੋਂ ਬਾਅਦ ਇੱਥੇ ਸਾਡੇ ਬੱਚਿਆਂ ਨੂੰ ਕਾਨੂੰਨੀ ਅਧਿਕਾਰ ਹੈ ਜੀ ਕਿ ਉਹਨਾਂ ਨੂੰ ਕੋਈ ਇਹ ਸਵਾਲ ਨਹੀਂ ਪੁੱਛ ਸਕਦਾ ਕਿ ਤੁਸੀਂ ਕੇਸ ਕਿਉਂ ਰੱਖੇ ਨੇ, ਤੁਸੀਂ ਦਾੜ੍ਹੀ ਕਿਉਂ ਰੱਖੀ ਹੈ ਜਾਂ ਤੁਸੀਂ ਕਕਾਰ ਕਿਉਂ ਪਾਏ ਨੇ। ਇੱਥੇ ਤੱਕ ਅਸੀਂ
ਹਾਂ, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ ਸਾਰੀ ਸਿੱਖ ਸੰਗਤ ਜਿੰਨੇ ਵੀ ਸੁਣ ਰਹੇ ਨੇ ਕੈਨਬਰਾ ਨੂੰ ਕਿ ਉਹਨੇ ਤੁਸੀਂ ਬੜੇ ਸਿਸਟਮੈਟਿਕ ਤਰੀਕੇ ਨਾਲ, ਬੜੇ ਕਾਨੂੰਨੀ ਤਰੀਕੇ ਨਾਲ, ਸੂਝਵਾਨ ਤਰੀਕੇ ਦੇ ਨਾਲ ਇਹ ਇੰਪਲੀਮੈਂਟ ਕਰਵਾਇਆ ਔਰ ਪ੍ਰੋਸੀਜਰ ਫੋਲੋ ਕਰਕੇ ਕਰਾਇਆ, ਰਜਾਮੰਦੀ ਨਾਲ ਕਰਾਇਆ। ਕਈ ਵਾਰੀ ਹੁੰਦਾ ਨਾ ਅਸੀਂ ਥੋੜ੍ਹਾ ਰੋਸ ਕਰ ਲਈਦਾ, ਉਹਦੇ ਨਾਲ ਅਸੀਂ ਗੁੱਸੇ ਰਾਜੀ ਕਰ ਲਈਦੇ ਡਿਪਾਰਟਮੈਂਟ, ਹੈ ਨਾ, ਪਰ ਜਿਹੜਾ ਪ੍ਰੋਸੀਜਰ ਤੁਸੀਂ ਚੁਣਿਆ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਸੂਬੇ 'ਚ ਇੰਪਲੀਮੈਂਟ ਕੀਤਾ ਜਾ ਸਕਦਾ, ਤੁਹਾਤੋਂ ਰਾਏ ਲਈ ਜਾ ਸਕਦੀ ਆ। ਸੋ ਇੱਕ ਪੇਪਰ ਵਰਕ ਵੀ ਸ਼ਾਇਦ ਤੁਹਾਡੇ ਕੋਲ ਕਾਫੀ ਹੋਏਗਾ, ਇਹਦੇ ਨੋਟਸ ਵਗੈਰਾ ਪਏ ਹੋਣਗੇ, ਹੈ ਨਾ?
ਹਾਂ, ਤੇ ਬਹੁਤ ਵਰਕਿੰਗ ਕਮੇਟੀ ਦੀਆਂ ਬਹੁਤ ਹਰ ਮਹੀਨੇ ਦੋ ਦੋ ਮੀਟਿੰਗਾਂ ਹੁੰਦੀਆਂ ਸੀ ਜੀ, ਜਿੱਥੇ ਕਿ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ ਆਉਂਦੇ ਸੀ। ਮੈਂ ਸਾਰੀਆਂ ਮੀਟਿੰਗਾਂ ਵਨ ਔਨ ਵਨ ਪਹਿਲਾਂ ਪਰਸਨਲੀ ਸ਼ਾਮਲ ਹੁੰਦੇ ਰਹੇ, ਫਿਰ ਉਸ ਤੋਂ ਬਾਅਦ ਅਸੀਂ ਜਿਹੜੀਆਂ ਉਹ ਬੜੀਆਂ ਸਾਰੀਆਂ ਵਰਚੁਅਲ ਮੀਟਿੰਗਾਂ ਵੀ ਅਟੈਂਡ ਕੀਤੀਆਂ, ਪਰਸਨਲੀ ਫੋਨ ਕਾਲਸ, ਪਤਾ ਨਹੀਂ ਕਿੰਨੇ ਨੰਬਰ ਆਫ ਫੋਨ ਕਾਲਸ ਜਿਹੜੀਆਂ ਨੇ ਜੀ ਉਹ ਅਟੈਂਡ ਹੋਈਆਂ ਨੇ। ਸੋ ਕਾਫੀ ਸਾਰਾ ਜਿਹੜਾ ਸਮਾਂ ਜਿਹੜਾ ਇਹਦੇ ਤੇ ਲੱਗਿਆ ਆ, ਪਰ ਹਾਂਜੀ, ਸੁਚੱਜੇ ਢੰਗ ਨਾਲ ਇਹਨੂੰ ਜਿਹੜਾ ਸਿਰੇ ਨੇਪਰੇ ਚਾੜ੍ਹਿਆ।
ਭਾਈ ਸਾਹਿਬ, ਕਈ ਵਾਰੀ ਨਾ ਕੁਐਸਚਨ ਲੋਕੀ ਕਰਦੇ ਨੇ, ਕਮੇਟੀ ਕੀ ਕਰਦੀ ਆ ਬਈ, ਕਮੇਟੀ ਕੀ ਕਰਦੀ ਆ? ਤੇ ਉਹ ਨਾ ਮੈਂ ਵੀ ਖੁਦ ਮਤਲਬ ਇਸ ਚੀਜ਼ ਦਾ ਸ਼ਿਕਾਰ ਹਾਂ ਅਸੀਂ ਆਪ, ਤੇ ਉਹ ਨਾ ਬੈਕਗਰਾਉਂਡ ਤੇ ਕਾਫੀ ਕੰਮ ਹੁੰਦੇ ਆ, ਤੇ ਕਈ ਵਾਰੀ ਆਮ ਸੰਗਤ ਨੂੰ ਇੱਦਾਂ ਲੱਗਦਾ ਕਿ ਸਿਰਫ ਜਿੱਦਾਂ ਲੰਗਰ ਬਣਾਉਣਾ ਜਾਂ ਸਰਵ ਕਰਨਾ ਹੀ ਇੱਕ ਸੇਵਾ ਆ, ਪਰ ਜਿਹੜੇ ਪਿੱਛੇ ਕਾਗਜ਼ ਪੱਤਰ, ਮੀਟਿੰਗਾਂ ਐਂਡ ਆਲ that, ਜਿੱਦਾਂ ਹੁਣ ਆਹ ਇੱਕ ਬਹੁਤ ਵੱਡਾ ਕਾਰਜ ਕੀਤਾ, ਇਹ ਬਿਯੋਂਡ ਗੁਰਦੁਆਰਾ ਆ, ਗੁਰਦੁਆਰੇ ਤੋਂ ਬਾਹਰ ਦੇ ਕਾਰਜ ਆ, ਹੈ ਨਾ।
ਆਪਣੇ ਪ੍ਰਦੀਪ, ਜੇ ਮਤਲਬ ਮੈਂ ਸਹੀ ਹੋਵਾਂ, ਇਹ ਦਿਖਾਈ ਨਹੀਂ ਦਿੰਦੇ ਪਿੱਛੇ ਇਹ ਕਾਰਜ ਜਿਹੜੇ ਆ ਤੇ।
ਹਾਂਜੀ ਭਾਈ ਸਾਹਿਬ, ਇਹ ਇੱਦਾਂ ਦਾ ਕੋਈ ਵੀ ਇਨੀਸ਼ੀਏਟਿਵ ਟਾਈਮ ਲਾਉਂਦਾ ਆ ਤੇ ਤੁਸੀਂ ਨਾਲੇ ਜਿਹੜੇ ਗੁਰਮੁਖ ਪਿਆਰੇ ਨੇ, ਉਹਨਾਂ ਸਿੰਘਾਂ ਨੂੰ ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮਾਹੌਲ ਪ੍ਰੋਵਾਈਡ ਕਰਨਾ ਹੁੰਦਾ ਹੈ ਕਿ ਹਾਂ ਜੀ, ਸਾਰੇ ਅੱਗੇ ਵੱਧ ਕੇ ਆ ਕੇ ਜਿਹੜੀ ਆ ਆਪਣੀ ਜਿਹੜੀ ਲੋਕਲ ਸੰਗਤ ਆ, ਉਹਨੂੰ ਉਹਦੀ ਵੱਧ ਤੋਂ ਵੱਧ ਸੇਵਾ ਕਰ ਸਕਣ। ਆਹ ਜਿਹੜਾ ਇੱਕ ਇਨੀਸ਼ੀਏਟਿਵ ਆ, ਇਹਦੇ ਨਾਲ ਨਾਲ ਹੋਰ ਕਈ ਇਨੀਸ਼ੀਏਟਿਵਸ ਜਿਹੜੇ ਬੈਕਗਰਾਉਂਡ 'ਚ ਚੱਲਦੇ ਨੇ ਤੇ ਉਹ ਟਾਈਮ ਮੰਗਦੇ ਨੇ ਜੀ ਫੁੱਲਫਿਲਮੈਂਟ ਲਈ, ਟਾਈਮ ਲੱਗਦਾ ਹੈ ਹਰ ਚੀਜ਼ ਦੇ ਉੱਤੇ, ਇਨਕਲੂਡਿੰਗ ਜਿੱਦਾਂ ਹੁਣ ਨਵੇਂ ਗੁਰੂ ਘਰ ਦੀ ਬਿਲਡਿੰਗ ਆ, ਉਹਦੇ ਉੱਤੇ ਵੀ। ਹਾਂਜੀ।
ਮੈਂ ਇੱਥੇ ਆਉਣ ਲੱਗਾ ਸੀ ਕਿ ਟਾਈਮ ਆਪਣੇ ਕੋਲ ਥੋੜ੍ਹਾ ਜਿਹਾ ਘੱਟ ਅੱਜ, ਲਿਮਿਟਡ ਹੈ, ਕਿਉਂਕਿ ਲਾਸਟ ਮਿੰਟ ਤੇ ਆਪਾਂ ਸੈਟਿੰਗ ਕੀਤੀ ਹੈ, ਪਰ ਲੰਬੀ ਗੱਲ ਕਰਾਂਗੇ। ਮਤਲਬ ਅਖੀਰ ਦੇ ਵਿੱਚ ਤੁਸੀਂ ਦੋਨੋਂ ਸਿੰਘ ਅਗਰ ਦੱਸਣਾ ਚਾਹੋਗੇ ਕਿ ਜਿਹੜਾ ਬਿਲਡਿੰਗ ਦਾ ਪਲਾਨ ਕੀ ਹੈ ਵੱਡੇ ਕਰਨ ਦੀ, ਕਿਉਂਕਿ ਸੰਗਤ ਸ਼ਾਇਦ ਕਾਫੀ ਵੱਧ ਗਈ ਹੈ, ਉਹਦੇ ਬਾਰੇ ਬਰੀਫਲੀ ਸਾਡੇ ਨਾਲ ਸ਼ੇਅਰ ਕਰਿਓ।
ਹਾਂਜੀ, ਗੁਰੂ ਸਾਹਿਬ ਦੀ ਮਿਹਰ ਨਾਲ ਜੀ ਬਹੁਤ ਵਧੀਆ ਪਲਾਨ, ਕੰਸਟਰਕਸ਼ਨ ਪ੍ਰੋਸੈਸ ਚੱਲਣ ਡਿਆ ਹੈ ਜੀ। ਨਵੀਂ ਗੁਰੂ ਘਰ ਦੀ ਜਿਹੜੀ ਬਿਲਡਿੰਗ ਆ, ਉਹਦਾ ਫੁੱਟਪ੍ਰਿੰਟ ਜਿਹੜਾ ਆ, ਉਹ 1400 ਸਕੁਏਅਰ ਮੀਟਰ ਦਾ ਹੋਊਗਾ। ਘੱਟ ਤੋਂ ਘੱਟ 3000 ਆਪਾਂ ਸੰਗਤ, 3000 ਨੰਬਰ ਦੀ ਸੰਗਤ ਆਪਾਂ ਉੱਥੇ ਹੋਸਟ ਕਰ ਸਕਾਂਗੇ ਔਨ ਅ ਰੈਗੂਲਰ ਇਵੈਂਟ। ਇਸ ਵੇਲੇ ਜੀ ਉੱਥੇ ਥੋੜ੍ਹੀ ਜਿਹੀ ਪਰੇਸ਼ਾਨੀਆਂ ਬਹੁਤ ਹੁੰਦੀਆਂ। ਗੁਰੂ ਘਰ ਜਿਹੜਾ ਕਰੰਟਲੀ ਆ, ਉਹਦੇ ਅੰਦਰ ਦਰਬਾਰ ਹਾਲ ਜਿਹੜਾ ਆ, ਉਹ 400 ਸਕੁਏਅਰ ਦੇ ਲਾਗੇ ਛਾਗੇ ਆ ਤੇ ਉਹ ਬਹੁਤ ਕਈ ਵਾਰ ਪਰੇਸ਼ਾਨੀਆਂ ਹੁੰਦੀਆਂ ਨੇ। ਉਹਦਾ ਕਰਕੇ ਇਸੇ ਗੁਰੂ ਘਰ ਦੇ ਲੈਫਟ ਹੈਂਡ ਸਾਈਡ ਦੇ ਉੱਤੇ ਜਿਹੜਾ ਜ਼ਮੀਨ ਆ, ਉਸ ਦੇ ਉੱਤੇ ਨਵੇਂ ਗੁਰੂ ਘਰ ਦੀ ਬਿਲਡਿੰਗ ਦੀ ਕੰਸਟਰਕਸ਼ਨ ਚੱਲਣ ਡਈ ਆ ਤੇ ਉਸ ਦਾ ਰਿਟੇਨਿੰਗ ਵਾਲ ਦਾ ਕੰਮ ਜਿਹੜਾ ਆ ਥੱਲੇ, ਉਹ 90% ਕੰਪਲੀਟ ਹੋ ਚੁੱਕਿਆ ਆ। ਤੇ ਉਹ ਬਹੁਤ ਇੰਪੋਰਟੈਂਟ ਕੰਮ ਹੈ ਜੀ ਰਿਟੇਨਿੰਗ ਵਾਲ ਸਾਡੇ ਲਈ, ਕਿਉਂਕਿ ਅਸੀਂ 5 ਮੀਟਰ ਡੂੰਘੇ ਜਾ ਕੇ ਉੱਥੇ ਗੁਰੂ ਘਰ ਦੇ, ਨਵੇਂ ਗੁਰੂ ਘਰ ਦੀ ਜਿਹੜੀ ਲੰਗਰ ਹਾਲ ਆ, ਉਹਦੀ ਸਲੈਬ ਪੈਣੀ ਆ। ਹਾਂਜੀ, ਤੇ ਸੰਗਤ ਦੀ ਸਪੋਰਟ ਨਾਲ ਜੀ, ਤੇ ਨਾਲੇ ਬੇਨਤੀ ਕਰਦੇ ਹਾਂ ਸਾਰੇ ਆਸਟ੍ਰੇਲੀਆ ਦੀ ਸੰਗਤ ਜਿਹੜੀ ਹੈ ਇਸ ਉਪਰਾਲੇ ਦੇ ਨਾਲ ਜੁੜੇ। ਕੈਨਬਰਾ ਦਾ ਗੁਰੂ ਘਰ ਇੱਕ ਸਾਂਝਾ ਗੁਰੂ ਘਰ ਆ ਜੀ। ਜਦੋਂ ਵੀ ਕਿਸੇ ਤਰ੍ਹਾਂ ਦਾ ਕੋਈ ਲੋੜ ਪੈਂਦੀ ਹੈ, ਕੈਨਬਰਾ ਗੁਰੂ ਘਰ ਜਿਹੜਾ ਹੈ। ਹਾਂਜੀ, ਹਾਂਜੀ।
ਨਹੀਂ, ਇੱਕ ਬਹੁਤ ਸਾਰੇ ਜਦੋਂ ਪ੍ਰੋਟੈਸਟ ਕਈ ਵਾਰੀ ਹੁੰਦਾ ਜਾਂ ਕੋਈ ਰਿਪਰੈਜ਼ੈਂਟੇਸ਼ਨ ਦੇਣੀ ਹੁੰਦੀ ਆ, ਤਾਂ ਸਾਰੀਆਂ ਬੱਸਾਂ ਵਗੈਰਾ ਗੁਰੂ ਘਰ ਹੀ ਉਤਾਰਾ ਹੁੰਦਾ ਉਹਨਾਂ ਦਾ, ਤੁਸੀਂ ਲੁੱਕ ਆਫਟਰ ਕਰਦੇ ਹੋ। ਤੇ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਨਾ ਇੱਕ ਪ੍ਰੋਪਰ ਆਪਾਂ ਇੱਕ ਪ੍ਰੋਗਰਾਮ ਕਰਾਂਗੇ ਅੱਧੇ ਘੰਟੇ ਦਾ, ਜਿਸ ਦੇ ਵਿੱਚ ਫੋਟੋਆਂ, ਪਲਾਨਸ, ਉਹਦੇ ਬਾਰੇ ਗੱਲ ਕਰਾਂਗੇ ਕਿ ਲੋੜਾਂ ਕੀ ਆ, ਬਣ ਕੀ ਰਿਹਾ ਆ, ਕਿਉਂਕਿ ਕੈਨਬਰਾ ਦੇ ਵਿੱਚ ਇੱਕੋ ਗੁਰੂ ਘਰ ਨੇ, ਵਧੀਆ ਗੱਲ ਹੈ, ਸਾਰੀ ਸੰਗਤ ਇਕੱਠੀ ਆ ਔਰ ਸਾਡੀ ਰਾਜਧਾਨੀ ਆ ਉਹ, ਸਾਡਾ ਗੁਰੂ ਘਰ ਉੱਥੇ ਬਹੁਤ ਵਧੀਆ ਤੇ ਆਲਾ ਦਰਜੇ ਦਾ ਹੋਣਾ ਚਾਹੀਦਾ ਬਿਲਡਿੰਗ ਵੀ, ਕਿਉਂਕਿ ਦੇਖੋ ਜਦੋਂ ਸਾਡੇ ਘਰ 1.5-1.5 ਮਿਲੀਅਨ ਦੇ ਆ ਸਿੱਖਾਂ ਦੇ, ਤਾਂ ਗੁਰੂ ਦਾ ਘਰ ਕਿਉਂ ਛੋਟਾ ਹੋਣਾ ਚਾਹੀਦਾ? ਮਤਲਬ ਗੁਰੂ ਦਾ ਘਰ ਤਾਂ ਘੱਟੋ ਘੱਟ 10-12 ਮਿਲੀਅਨ ਵਾਲਾ ਹੋਣਾ ਚਾਹੀਦਾ ਨਾ, ਤਾਂ ਇਹ ਤੋਂ ਸਾਡੀ ਪ੍ਰੋਸਪੈਰਿਟੀ ਜਿਹੜੀ ਆ ਸਿੱਖਾਂ ਦੀ, ਉਹ ਝਲਕੇਗੀ ਜਿਹੜਾ ਕੋਈ ਮਹਿਮਾਨ ਆਣਗੇ, ਹੈ ਨਾ। ਸੋ ਖੈਰ, ਦਲਮੋਹਨ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਭਦੀਪ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਜਿਨ੍ਹਾਂ ਨੇ ਇਸ ਪ੍ਰੋਜੈਕਟ ਤੇ ਕੰਮ ਕੀਤਾ ਬੱਚਿਆਂ ਦੇ ਲਈ ਕਕਾਰ ਲਾਗੂ ਕਰਾਉਣ ਦੇ ਲਈ। ਸਮਾਂ ਘੱਟ ਹੋਣ ਦੇ ਕਰਕੇ ਲੰਬੀ ਗੱਲਬਾਤ ਨਹੀਂ ਕਰ ਸਕਦੇ, ਪਰ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਆਪਾਂ ਫਿਰ ਇੱਕ ਲੰਬੀ ਗੱਲਬਾਤ ਕਰਾਂਗੇ, ਗੁਰੂ ਘਰ ਦੇ ਬਾਰੇ ਜਾਣਾਂਗੇ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਜੀ, thank you.
ਧੰਨਵਾਦ ਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।